ਚਲੋ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਸਾਧ ਸੰਗਤ ਜੀ, ਅੱਜ ਅਸੀਂ ਖੜੇ ਆ, ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਆ ਜੀ, ਪਿੰਡ ਮਾਛੀ ਬੁਗਰਾ, ਜ਼ਿਲ੍ਹਾ ਫਿਰੋਜ਼ਪੁਰ, ਗੋਕਾ ਫੀਡ ਫੈਕਟਰੀ ਦੇ ਜਮਾਂ ਸਾਹਮਣੇ ਜੀ। ਇਹ ਮੁੰਡਾ ਅਮਨੀਤ ਸਿੰਘ ਪਿੰਡ ਮਾਛੀ ਬੁਗਰੇ ਤੋਂ, ਇਹਨੇ ਸਾਨੂੰ ਦੱਸਿਆ ਬਾਬਾ ਜੀ ਗਊ ਕੋਈ ਫੇਟ ਮਾਰ ਕੇ ਸੱਟ ਗਿਆ, ਉਹ ਜਮਾਂ ਪਾਟੀ ਪਈ ਆ ਗਊ। ਇਹ ਇਕੱਲੇ ਮੁੰਡੇ ਜਜ਼ਬਾ ਦੇਖੋ, ਸੇਵਾ ਸਮਝ ਲਓ, ਕੋ ਸਮਝ ਲਓ, ਪਿੰਡ ਬਹੁਤ ਵੱਡਾ, ਇਹਨੇ ਬਥੇਰਿਆਂ ਨੂੰ ਫੋਨ ਲਾਇਆ। ਚਲੋ ਆਪੋ ਆਪਣੀ ਸੋਚ ਹੈ ਨਾ ਜੀ, ਪਰ ਜੇ ਆਪਾਂ ਇਨਸਾਨੀਅਤ ਦੇ ਇਨਸਾਨੀਅਤ ਹਿਸਾਬ ਨਾਲ ਸਮਝੀਏ ਤਾਂ ਉਹ ਬੇਜ਼ਬਾਨਾ ਜੀਵ ਕੇ ਦੁੱਧ ਪੀ ਕੇ ਛੱਡਿਆ ਡਾ ਜਮਾਂ ਖਿਲਰਿਆ ਪਿਆ, ਪਾਟਿਆ ਪਿਆ, ਕਿ ਇਹਦੀ ਗੱਡੀ ਦਾ ਨੁਕਸਾਨ ਹੋਇਆ ਹੋਣਾ। ਇਹ ਮੁੰਡਾ ਅਮਨੀਤ ਸਿੰਘ ਪਿੰਡ ਮਾਛੀ ਬੁਗਰਾ। ਸੋ ਉਸ ਤੋਂ ਬਾਅਦ ਇਹ ਬੱਚੇ ਸੇਵਾਦਾਰ ਆਪਣੇ ਨਾਲ ਆਏ ਗਊਸ਼ਾਲਾ ਤੋਂ ਜੀ। ਅਸੀਂ ਤਾਂ ਫਿਰ ਵੀ ਇੰਨੀ ਸੇਵਾ ਨਹੀਂ ਲੈ ਸਕਦੇ, ਇਹ ਬੱਚਾ ਬਹੁਤ ਸੇਵਾ ਨਿਭਾਉਂਦਾ। ਤੇ ਲੱਖ ਦੀਆਂ ਲਾਹਨਤਾਂ ਮੈਂ ਉਹਨਾਂ ਲਈ ਪਾਉਣਾ ਜੋ ਪਿੰਡ ਮਾਛੀ ਬੁਗਰੇ ਵਿੱਚ ਤੀਹ ਚਾਲੀ ਗਊਆਂ ਉੱਤੇ ਫਿਰਦੀਆਂ ਜੀ ਰੋਡ ਦੇ ਉੱਤੇ। ਸੋ ਪ੍ਰਭੂ ਪ੍ਰੇਮੋ, ਤੁਸੀਂ ਕਿਹੜੇ ਰੱਬ ਨੂੰ ਮੰਨਦੇ ਮੈਨੂੰ ਇਹ ਗੱਲ ਦਾ ਤਾਂ ਪਤਾ ਨਹੀਂ, ਪਰ ਜਿਹੜੇ ਰੱਬ ਨੂੰ ਅਸੀਂ ਮੰਨਦੇ ਉਹ ਇਨਸਾਨੀਅਤ ਦੀ ਸੇਵਾ ਦੱਸਦਾ ਜੀ। ਸੋ ਲੱਖ ਦੀਆਂ ਲਾਹਨਤਾਂ। ਇਹ ਤਾਂ ਹੈ ਨਹੀਂ ਵੀ ਕੋਈ ਮੀਂਹ ਪਿਆ ਇਹਨਾਂ ਦਾ ਜਾਂ ਕੋਈ ਗੜਿਆਂ ਨੂੰ ਉੱਤੋਂ ਡਿੱਗੀਆਂ, ਇਹ ਤੇ ਤੁਹਾਡੀਆਂ ਛੱਡੀਆਂ ਹੋਈਆਂ ਹੀ ਆ। ਤੇ ਜਿਨ੍ਹਾਂ ਨੇ ਛੱਡੀਆਂ ਬਾਈ, ਤੁਹਾਡੇ ਨਾਲ ਵਾਅਦਾ ਕਰਦਾ ਆਪਦੇ ਸਮੇਂ ਦੀ ਵੇਟ ਕਰਿਓ, ਫਿਰ ਇਹ ਨਾ ਕਹੋ ਸਾਡੇ ਤੇ ਮਾੜਾ ਸਮਾਂ ਆ ਗਿਆ। ਕਿਉਂ? ਚਲੋ ਉਹਦਾ ਬੇਜ਼ਬਾਨੇ ਜੀਵ ਛੱਡ ਤੇ ਆਪਾਂ, ਉਹਦਾ ਇੱਕ ਪਾਸਾ ਹੋ ਗਿਆ, ਪਰ ਜਿਨ੍ਹਾਂ ਦੇ ਜੀ ਖਤਮ ਹੋ ਗਏ ਗਊਆਂ ਵਿੱਚ ਵੱਜ ਕੇ, ਜਿਨ੍ਹਾਂ ਦੀਆਂ ਗੱਡੀਆਂ ਖਤਮ ਹੋ ਗਈਆਂ ਉਹਨਾਂ ਵਿੱਚ ਵੱਜ ਕੇ, ਉਹਨਾਂ ਪਰਿਵਾਰਾਂ ਦੀਆਂ ਹੂਕਾਂ ਤੁਹਾਡੇ ਪਰਿਵਾਰਾਂ ਲਈ ਬਹੁਤ ਭਾਰੀ ਪੈਣੀਆਂ, ਤਾਂ ਸੋਚ ਲਓ, ਸਮਝ ਲਿਓ। ਜੇ ਕਿਸੇ ਨੂੰ ਇਹਨੇ ਮੇਰੇ ਨਾਲ ਵਿਚਾਰ ਕਰਨੀ ਹੋਵੇ ਇਸ ਵਿਸ਼ੇ ਤੇ, ਪਿੰਡ ਇੱਟਾਂ ਵਾਲੀ, ਜ਼ਿਲ੍ਹਾ ਫਿਰੋਜ਼ਪੁਰ, ਗਊਸ਼ਾਲਾ ਧੰਨ ਧੰਨ ਸਵਾਮੀ ਮਹੇਸ਼ ਮੁਨੀ ਬੋਰੇ ਵਾਲੇ ਮਹਾਰਾਜ ਜੀ, ਨੜਿਨਵੇਂ ਇੱਕ ਛਿਆਲੀ ਜ਼ੀਰੋ ਛਿਆਹਠ ਜ਼ੀਰੋ ਇੱਕ, ਜਦੋਂ ਮਰਜ਼ੀ। ਸੋ ਲੱਖ ਦੀਆਂ ਲਾਹਨਤਾਂ ਇਹੋ ਜਿਹੇ ਲੋਕਾਂ ਤੇ ਜਿਹੜੇ ਦੁੱਧ ਪੀ ਗਊਆਂ ਛੱਡਦੇ ਆ, ਤੇ ਸਾਡੀਆਂ ਸਰਕਾਰਾਂ ਨੂੰ ਵੀ ਲੱਖ ਦੀਆਂ ਲਾਹਨਤਾਂ ਜੋ ਗਊ ਸੱਸ ਲੈ ਕੇ ਵੀ ਇਹਨਾਂ ਤੇ ਨਹੀਂ ਕੋਈ ਕਰ ਸਕੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਊ ਦਾ ਹਾਲ ਦੇਖ ਸਕਦੇ ਹੋ, ਉਹ ਨੱਪਣ ਲੱਗੇ ਜੀ ਇਹਨੂੰ। ਸਾਧ ਸੰਗਤ ਜੀ, ਅੱਜ ਬੜੇ ਦੁਖੀ ਹਿਰਦੇ ਨਾਲ ਵੀਡੀਓ ਪਾਉਣ ਲੱਗੇ ਆ ਜੀ। ਗੋਕਾ ਫੀਡ, ਪਿੰਡ ਮਾਛੀ ਬੁਗਰਾ, ਜ਼ਿਲ੍ਹਾ ਫਿਰੋਜ਼ਪੁਰ। ਇਹ ਬੱਚਾ ਅਮਨੀਤ ਸਿੰਘ ਸਾਨੂੰ ਭਾਈ ਮਨਸੂਰ ਸਿੰਘ ਮੈਂ ਮਾਛੀ ਬੁਗਰਾ। ਅਸੀਂ ਬੜੇ ਦਿਨਾਂ ਤੋਂ ਦੇਖ ਰਹੇ ਹਾਂ ਤੀਹ ਚਾਲੀ ਗਊਆਂ ਇੱਥੇ ਘੁੱਗ ਰਹੀਆਂ ਜੀ ਰੋਡ ਦੇ ਉੱਤੇ, ਕਿਸੇ ਦੀਆਂ ਛੱਡੀਆਂ ਹੋਈਆਂ, ਆਪ ਦੀਆਂ ਤਾਂ ਵਿਚਾਰੀਆਂ ਆਈਆਂ ਨਹੀਂ ਕਿਤੋਂ।
ਇਹ ਗਊ ਦਾ ਹਾਲ ਦੇਖੋ ਤੁਸੀਂ ਜੀ, ਬਹੁਤ ਮਾੜਾ ਹਾਲ ਆ ਜੀ। ਪਰ ਜਿਹਨੇ ਛੱਡੀ ਹੈ ਨਾ ਬਾਈ, ਹੁਣ ਉਹਦੇ ਸਮੇਂ ਦੀ ਵੇਟ ਕਰੀ, ਮੈਂ ਸ਼ਰਾਫ ਨਹੀਂ ਦਿੰਦਾ, ਇਹ ਇਹਦਾ ਰੱਬ ਦੇ ਘਰੇ ਨਿਆਂ ਹੈਗਾ। ਅਸੀਂ ਗਊਆਂ ਦੁੱਧ ਪੀ ਪੀ ਛੱਡੀ ਜਾਂਦੇ ਆ ਵੀਰੋ। ਚਲੋ ਇਹਨਾਂ ਦੇ ਕਰਮਾਂ ਵਿਚਾਰੀਆਂ ਬਾਹਰ ਤੁਰੀਆਂ ਫਿਰਦੀਆਂ, ਪਰ ਤੁਸੀਂ ਸੋਚੋ ਤੇ ਸਮਝੋ, ਜਿਹਦਾ ਗੱਡੀ 'ਚ ਵਿੱਚ ਪਰਿਵਾਰ ਖਤਮ ਹੋ ਗਿਆ ਜਾਂ ਗੱਡੀ ਨੁਕਸਾਨੀ ਗਈ ਆ, ਉਹਦੇ ਪਰਿਵਾਰ ਦੀਆਂ ਕੂਕਾਂ ਤੁਹਾਡੇ ਪਰਿਵਾਰ ਦੀਆਂ ਕੰਨਾਂ ਵਿੱਚ ਜਦੋਂ ਪੈਣਗੀਆਂ ਨਾ, ਤਾਂ ਸਮਾਂ ਮਾੜਾ, ਉਹ ਵੇਟ ਕਰ ਲਿਓ। ਅਸੀਂ ਕਿਹੜੇ ਰੱਬ ਨੂੰ ਮੰਨਦੇ? ਵੇਖੋ ਦੁਨੀਆ ਤੇ ਕੀ ਕੁਛ ਹੋਈ ਜਾਂਦਾ ਹੈਗਾ ਇਹਨਾਂ ਇਹਨਾਂ ਦੇ ਸ਼ਰਾਪ ਕਾਰਨ। ਸੋ ਬਾਈ ਤੇਰਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹਨੂੰ ਸੇਵਾ ਦਾ ਕਹਿ ਨਹੀਂ ਸਕਦੇ, ਇਹਦੀ ਸੇਵਾ ਦਾ ਭਰਾਵਾ ਰੱਬ ਨਾ ਹੀ ਕਰਾਵੇ। ਤੇ ਮੈਂ ਫੇਰ ਲੱਖ ਦੀਆਂ ਲਾਹਨਤਾਂ ਪਾਉਣਾ ਪਿੰਡ ਮਾਛੀ ਬੋਗਰੇ ਦੇ ਵਿੱਚ ਜਿਨ੍ਹਾਂ ਨੇ ਗਊਆਂ ਛੱਡੀਆਂ, ਪਿੰਡ ਮਾਛੀ ਬੋਗਰਾ, ਜ਼ਿਲ੍ਹਾ ਫਿਰੋਜ਼ਪੁਰ। ਤੇ ਸਮੇਂ ਦੀ ਵੇਟ ਕਰੋ ਬਾਈ ਜੀ। ਦਸ ਦਾ ਨੰਬਰ ਨੜਿਨਵੇਂ ਇੱਕ ਛਿਆਲੀ ਜ਼ੀਰੋ ਛਿਆਹਠ ਜ਼ੀਰੋ ਇੱਕ, ਪਿੰਡ ਇੱਟਾਂ ਵਾਲੀ, ਜ਼ਿਲ੍ਹਾ ਫਿਰੋਜ਼ਪੁਰ, ਨੜਿਨਵੇਂ ਇੱਕ ਛਿਆਲੀ ਜ਼ੀਰੋ ਛਿਆਹਠ ਜ਼ੀਰੋ ਇੱਕ ਨੰਬਰ ਆ। ਮੇਰੇ ਨਾਲ ਵਿਚਾਰ ਵੀ ਕਰ ਸਕਦੇ ਹੋ। ਸਮੇਂ ਦੀ ਵੇਟ ਕਰੋ ਤੇ ਹਾਲ ਦੇਖ ਲਓ ਗਊ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।